ਟੀਮ ਦਾ ਨਾਮ ਤੁਸੀਂ ਪੰਜਾਬ ਰੱਖਿਆ ਵਾ, ਪਲੇਅਰ ਉਹ 'ਚ ਹਰਿਆਣੇ ਦੇ ਖੇਲਿਆ ਕਰਦੇ। ਸਵੇਰੇ ਹੀ ਮੈਚ ਹੋਇਆ ਉਹਦਾ ਵੈਸਟ ਬੰਗਾਲ ਨਾਲ, ਅਸੀਂ ਉਹ ਮੈਚ ਦੇਖਿਆ, ਉਹਦੇ ਵਿੱਚ ਪੰਜ ਦੇ ਪੰਜੇ ਹਰਿਆਣੇ ਦੇ ਪਲੇਇੰਗ ਸੈੱਟ 'ਚ ਖੇਲਿਆ ਕਰਦੇ ਤੇ ਦੋ ਪੰਜਾਬ ਦੇ ਆਪਣੇ।
ਸੱਤ ਚੋਂ ਮਤਲਬ ਪੰਜ ਹਰਿਆਣੇ ਦੇ ਖੇਡ ਰਹੇ ਆ ਟੀਮ।
ਹਰਿਆਣੇ ਦੇ ਤੇ ਦੋ ਪੰਜਾਬ ਦੇ। ਹੁਣ ਤੁਸੀਂ ਆਪ ਦੱਸੋ, ਟੀਮ ਨੂੰ ਨਾਮ ਕਿਹਦਾ ਦਈਏ, ਹਰਿਆਣੇ ਦਾ ਦਈਏ ਕਿ ਪੰਜਾਬ ਦਾ ਨਾਂ ਦਈਏ ਜੀ?
ਜੇ ਤੁਸੀਂ ਡਿਜ਼ਰਵਿੰਗ ਸੀ ਤਾਂ ਫਿਰ ਤੁਹਾਨੂੰ ਤਾਂ ਲੈਣਾ ਬਣਦਾ ਸੀ, ਫਿਰ ਲੈਂਦੇ, ਲਿਆ ਕਿਉਂ ਨਹੀਂ?
ਹਾਂਜੀ ਹਾਂਜੀ, ਇਹੀ ਚੱਕਰ ਆ ਸਾਰਾ ਕਿ ਸਾਨੂੰ ਨਹੀਂ ਪਤਾ ਇਹ ਪੈਸਿਆਂ ਦਾ ਲੈਣ ਦੇਣ ਕਰਦੇ ਹੋਣੇ ਜੀ। ਕੋਚ ਦਾ ਮੁੰਡਾ ਨੈਸ਼ਨਲ ਨੂੰ ਗਿਆ, ਜਦ ਕਿ ਉਹ ਨਾ ਕੋਈ ਜ਼ਿਲ੍ਹਾ ਖੇਲਿਆ, ਨਾ ਕੋਈ ਸਟੇਟ ਖੇਲਿਆ, ਫਿਰ ਵੀ ਸਿੱਧਾ ਨੈਸ਼ਨਲ ਨੂੰ ਚਲ ਗਿਆ ਜੀ। ਬਾਅਦ ਚ ਸਰਕਾਰਾਂ ਕਹਿੰਦੀਆਂ ਵੀ ਨਸ਼ੇ ਵਾਲੇ ਨੂੰ ਫੜੋ, ਗੈਂਗਸਟਰਾਂ ਨੂੰ ਫੜੋ, ਉਹ ਗੈਂਗਸਟਰ ਪਲੇਅਰ ਹੀ ਬਣਦੇ ਜ਼ਿਆਦਾਤਰ।
ਕਿਉਂ ਬਾਈ, ਮਿਹਨਤ, ਹੁਣ ਮਨ ਟੁੱਟਿਆ, ਮਨ ਨਿਰਾਸ਼ ਹੈ ਵੀ ਜਿਹੜੀ ਟੀਮ ਖੇਡ ਰਹੀ ਹੈ ਉਹਦੇ ਵਿੱਚ ਜੋ ਪਲੇਅਰ ਖੇਡ ਰਹੇ ਆ ਉਹਨਾਂ ਦਾ ਨਹੀਂ ਜਾਣਾ ਬਣਦਾ ਸੀ?
ਬਿਲਕੁਲ ਨਹੀਂ ਜਾਣਾ ਬਣਦਾ ਤਾਂ, ਕਿਉਂਕਿ ਅਦਰ ਸਟੇਟ ਦੇ ਪਲੇਅਰ ਪੰਜਾਬ ਵਿੱਚ ਕਿੱਦਾਂ ਖੇਡ ਲੈਣ ਆ ਗਏ ਜੀ? ਅਸੀਂ ਫਿਰ ਕਾਹਦੇ ਵਾਸਤੇ ਮਿਹਨਤ ਕਰਦੇ ਜੀ? ਸਾਰਾ ਸਾਰਾ ਸਾਲ ਮਿਹਨਤ ਕਰਦੇ ਅਸੀਂ, ਕਾਹਦੇ ਵਾਸਤੇ ਕਰਦੇ ਜੀ ਫਿਰ ਮਿਹਨਤ? ਅਸੀਂ ਇਹ ਗੱਲ ਪੁੱਛਦੇ ਫੈਡਰੇਸ਼ਨ ਤੇ, ਫਿਰ ਇਹ ਸਟੇਟ ਕਾਹਨੂੰ ਕਰਾਉਂਦੇ ਜੀ? ਸਾਰੇ ਜ਼ਿਲ੍ਹੇ ਉੱਥੇ ਖੇਲਣ ਆਉਂਦੇ, ਇੱਕ ਸਟੇਟ ਕਰਾਉਂਦੇ ਪੰਜਾਬ ਦੀ। ਉਹ ਨਾ ਹੀ ਕਰਾਇਆ ਕਰੋ, ਫਿਰ ਸਿੱਧੀ ਟੀਮ ਬਣਾ ਲਿਆ ਕਰੋ ਪੰਜ ਛੇ ਹਰਿਆਣੇ ਦੇ। ਨਾਲੇ ਟੀਮ ਦਾ ਨਾਮ ਤੁਸੀਂ ਪੰਜਾਬ ਰੱਖਿਆ ਵਾ, ਪਲੇਅਰ ਉਹ 'ਚ ਹਰਿਆਣੇ ਦੇ ਖੇਲਿਆ ਕਰਦੇ। ਸਵੇਰੇ ਹੀ ਮੈਚ ਹੋਇਆ ਉਹਦਾ ਵੈਸਟ ਬੰਗਾਲ ਨਾਲ, ਅਸੀਂ ਉਹ ਮੈਚ ਦੇਖਿਆ, ਉਹਦੇ ਵਿੱਚ ਪੰਜ ਦੇ ਪੰਜੇ ਹਰਿਆਣੇ ਦੇ ਪਲੇਇੰਗ ਸੈੱਟ 'ਚ ਖੇਲਿਆ ਕਰਦੇ ਤੇ ਦੋ ਪੰਜਾਬ ਦੇ ਆਪਣੇ।
ਸੱਤ ਚੋਂ ਮਤਲਬ ਪੰਜ ਹਰਿਆਣੇ ਦੇ ਖੇਡ ਰਹੇ ਆ ਟੀਮ।
ਹਰਿਆਣੇ ਦੇ ਤੇ ਦੋ ਪੰਜਾਬ ਦੇ। ਹੁਣ ਤੁਸੀਂ ਆਪ ਦੱਸੋ, ਟੀਮ ਨੂੰ ਨਾਮ ਕਿਹਦਾ ਦਈਏ, ਹਰਿਆਣੇ ਦਾ ਦਈਏ ਕਿ ਪੰਜਾਬ ਦਾ ਨਾਂ ਦਈਏ ਜੀ?
ਹਰਿਆਣੇ ਦੀ ਆਪਣੀ ਟੀਮ ਨਹੀਂ ਹੋਣੀ ਫਿਰ ਬਈ? ਹੈਗੀ ਆ ਹਰਿਆਣੇ ਦੀ ਟੀਮ ਆਪਣੀ?
ਹਰਿਆਣੇ ਦੀ ਟੀਮ 'ਚ ਪਲੇਅਰ ਵਾਧੂ ਹੈ ਜੀ। ਜੋ ਇੰਨੇ ਵਧੀਆ ਹੁੰਦੇ, ਹਰਿਆਣੇ ਦੀ ਟੀਮ ਕਾਹਤੋਂ ਨਹੀਂ ਖਿਲਾਉਂਦੀ ਉਹਨੂੰ ਜੀ?
ਫਿਰ ਉਹ ਕਹਿਣਗੇ ਵੀ ਪੰਜਾਬ ਦੇ ਮੁੰਡੇ ਤਾਂ ਜੀ, ਫਿਰ ਉਹੀ ਗੱਲਾਂ ਆਣਗੀਆਂ ਵੀ ਨਸ਼ਿਆਂ ਨੇ ਖਾ ਲਏ, ਇਹ ਤਾਂ ਹੁਣ ਖੇਡਦੇ ਨਹੀਂ, ਹੁਣ ਪਿੰਡਾਂ ਵਿੱਚ ਕਿੱਥੇ ਕਬੱਡੀ ਰਹੀ, ਇਸ ਕਰਕੇ ਹਰਿਆਣੇ ਦੇ ਪਾਣੇ ਪੈ ਰਹੇ ਸਾਨੂੰ।
ਮੈਂ ਉਹੀ ਗੱਲ ਕਹਿੰਦਾ ਭਾਜੀ ਤੁਹਾਨੂੰ ਕਿ ਬਾਅਦ ਚ ਸਰਕਾਰਾਂ ਕਹਿੰਦੀਆਂ ਵੀ ਨਸ਼ੇ ਵਾਲੇ ਨੂੰ ਫੜੋ, ਗੈਂਗਸਟਰਾਂ ਨੂੰ ਫੜੋ, ਉਹ ਗੈਂਗਸਟਰ ਪਲੇਅਰ ਹੀ ਬਣਦੇ ਜ਼ਿਆਦਾਤਰ, ਕਿਉਂਕਿ ਉਹਨੇ ਮਿਹਨਤ ਕੀਤੀ ਹੁੰਦੀ, ਬਾਅਦ ਚ ਦੁੱਖ ਲੱਗਦਾ ਉਹਨਾਂ ਨੂੰ। ਘਰ ਦੇ ਵੀ ਕੰਮ ਕਾਰ ਦਿਹਾੜੀ ਕਰ ਨਹੀਂ ਸਕਦੇ, ਅਸੀਂ ਕਿਹਨੂੰ ਮੂੰਹ ਦਿਖਾਉਂਗੇ? 7-8 ਸਾਲ ਸਾਨੂੰ ਖੇਲਦੇ ਨੂੰ ਹੋ ਗਏ। ਪਿੰਡ ਵਾਲੇ ਬੰਦਿਆਂ ਨੇ ਵੀ, ਪਿੰਡਾਂ ਵਾਲਿਆਂ ਨੇ ਵੀ ਕਹਿਣਾ, ਤੁਸੀਂ ਤਾਂ ਬੜੀ ਕਬੱਡੀ ਖੇਲਦੇ ਤੇ, ਜਦ ਕਿ ਮੈਂ ਨੈਸ਼ਨਲ ਲੈਵਲ ਦਾ ਪਲੇਅਰ ਹੈ, ਦੋ ਵਾਰ ਮੈਂ ਨੈਸ਼ਨਲ ਖੇਲਿਆ ਵਾ ਤੇ ਲਗਾਤਾਰ ਜੂਨੀਅਰ 'ਚ ਵੀ, ਹੁਣ ਮੈਂ ਸੀਨੀਅਰ ਖੇਲਿਆ ਇਸ ਵਾਰ, ਲਗਾਤਾਰ ਜੂਨੀਅਰ 'ਚ 4 ਸਾਲ ਰੋਪੜ ਦਾ ਰਿਕਾਰਡ ਹੈ ਜੀ, ਲਗਾਤਾਰ 4 ਸਾਲ ਗੋਲਡ ਮਾਰਿਆ ਰੋਪੜ ਨੇ।
ਨੈਸ਼ਨਲ ਦੇ ਵਿੱਚ?
ਸਟੇਟ ਦੇ ਵਿੱਚ। ਫਿਰ ਵੀ ਤੁਸੀਂ ਦੇਖ ਲਓ, ਸੀਨੀਅਰ ਸਟੇਟ ਵਿੱਚ ਵੀ ਲਗਾਤਾਰ ਇਸ ਵਾਰ ਤੀਜੀ ਵਾਰ ਜਿੱਤ ਗਏ, ਫਿਰ ਵੀ ਸਿਰਫ ਦੋ ਪਲੇਅਰ ਗਏ ਨੈਸ਼ਨਲ ਲਈ, ਜਦ ਕਿ ਉਹ ਵੀ ਡਿਜ਼ਰਵ ਕਰਦੇ ਆ।
ਬਈ ਤੁਹਾਨੂੰ ਅਣਗੌਲਿਆਂ ਫਿਰ ਕਿਉਂ ਕੋਈ ਕਰੂਗਾ? ਕਿਸੇ ਦੀ ਜਿੱਦ ਆ ਤੁਹਾਡੇ ਨਾਲ ਜਾਂ ਕਿਹੜੀ ਗੱਲ ਕਰਕੇ ਤੁਸੀਂ ਅਣਗੌਲਿਆਂ ਹੋ ਗਏ? ਕੋਈ ਵਜ੍ਹਾ ਤਾਂ ਰਹੀ ਹੋਊਗੀ। ਜੇ ਤੁਸੀਂ ਡਿਜ਼ਰਵਿੰਗ ਸੀ ਤਾਂ ਫਿਰ ਤੁਹਾਨੂੰ ਤਾਂ ਲੈਣਾ ਬਣਦਾ ਸੀ, ਫਿਰ ਲੈਂਦੇ, ਲਿਆ ਕਿਉਂ ਨਹੀਂ?
ਹਾਂਜੀ ਹਾਂਜੀ, ਇਹੀ ਚੱਕਰ ਆ ਸਾਰਾ ਕਿ ਸਾਨੂੰ ਨਹੀਂ ਪਤਾ ਇਹ ਪੈਸਿਆਂ ਦਾ ਲੈਣ ਦੇਣ ਕਰਦੇ ਹੋਣੇ ਜੀ। ਕਿ ਇੱਕ ਦੇਖੋ ਤੁਸੀਂ, ਕੋਚ ਦਾ ਮੁੰਡਾ ਨੈਸ਼ਨਲ ਨੂੰ ਗਿਆ, ਜਦ ਕਿ ਉਹ ਨਾ ਕੋਈ ਜ਼ਿਲ੍ਹਾ ਖੇਲਿਆ, ਨਾ ਕੋਈ ਸਟੇਟ ਖੇਲਿਆ, ਫਿਰ ਵੀ ਸਿੱਧਾ ਨੈਸ਼ਨਲ ਨੂੰ ਚਲ ਗਿਆ ਜੀ। ਸੀਨੀਅਰ ਨੈਸ਼ਨਲ ਖੇਲਣ ਗਿਆ ਜੀ।
ਕੋਚ ਦਾ ਮੁੰਡਾ ਸਿੱਧਾ ਹੀ ਨੈਸ਼ਨਲ ਖੇਡਣ ਚੱਲ ਗਿਆ।
ਜਦ ਕਿ ਅਸੀਂ ਫਿਰ ਕਾਹਨੂੰ ਮਿਹਨਤ ਕਰਨੀ ਜਾਂ ਆਪਣੇ ਹੀ ਮੁੰਡੇ ਖਿਲਾਣੇ ਹੀ ਨਹੀਂ ਕੋਚਾਂ ਨੇ ਜੀ।
ਮਤਲਬ ਜੇ ਕਿਸੇ ਪਲੇਅਰ ਨੇ ਹੁਣ ਨੈਸ਼ਨਲ 'ਚ ਖੇਡਣ ਦਾ ਸੋਚਿਆ ਤਾਂ ਉਹ ਛੱਡ ਦੇਵੇ, ਸਿਰਫ ਕੋਚ ਦਾ ਮੁੰਡਾ ਜਾਂ ਰਿਸ਼ਤੇਦਾਰ ਹੋਣਾ ਜ਼ਰੂਰੀ ਹੈ ਫਿਰ।
ਹਾਂਜੀ, ਬਸ ਇਹੀ ਗੱਲ ਹੈ। ਹੁਣ ਅਸੀਂ ਘੱਟੋ ਘੱਟ ਰੋਪੜ ਦੀ ਟੀਮ 'ਚ ਪੰਜ ਛੇ ਪਲੇਅਰ ਡਿਜ਼ਰਵ ਕਰਦੇ ਨੈਸ਼ਨਲ ਵਾਸਤੇ, ਪਰ ਇਹ ਨਹੀਂ ਫਿਰ ਵੀ ਸਿਰਫ ਦੋ ਪਲੇਅਰ ਲਏ। ਇਹ ਹਰੇਕ ਸਾਲ ਇੱਦਾਂ ਹੀ ਕਰਦੇ।
ਨਹੀਂ, ਇਹ ਤੁਹਾਡੀਆਂ ਅੱਖਾਂ ਨਾਲ ਤਾਂ ਨਹੀਂ ਕਿਤੇ ਇਦਾਂ ਲੱਗ ਰਿਹਾ ਤੁਹਾਨੂੰ ਵੀ ਪੰਜ ਛੇ ਡਿਜ਼ਰਵ ਕਰਦੇ? ਮਤਲਬ ਇਹਨਾਂ ਦੀ ਕੋਈ ਕਿਹੜੀ ਗੱਲ ਕਰਕੇ ਵੈਲਿਡ ਹੋ ਗਈ ਇਹ ਗੱਲ? ਤੁਹਾਡੀ ਵੈਲੀਡੇਸ਼ਨ ਕੌਣ ਦਊਗਾ ਇਸ ਗੱਲ ਨੂੰ? ਕਿਉਂ ਕਿਹਾ ਜਾਵੇ ਵੀ ਉਹ ਡਿਜ਼ਰਵ ਕਰਦੇ ਸੀ?
ਸਰ, ਇੱਕ ਪੰਜਾਬ ਦੀ ਮਾੜੀ ਗੱਲ ਇਹ ਵੀ ਹੈ, ਪਹਿਲੀ ਗੱਲ ਮੈਂ ਤਾਂ ਤਾਂ ਬੋਲਦਾ ਕਿ ਡਿਜ਼ਰਵ ਕਰਦੇ ਕਿਉਂਕਿ ਸਾਰੇ ਮੈਚ ਸਾਡੇ ਵਨ ਸਾਈਡ ਹੁੰਦੇ, ਸਟੇਟ ਦੇ ਵਿੱਚ ਵਨ ਸਾਈਡ ਸਾਰੇ ਮੈਚ ਹੁੰਦੇ।
ਮਤਲਬ ਤੁੱਕੀ ਕੱਢ ਰੱਖਦੇ ਤੁਸੀਂ, ਜਿੱਤ ਕੇ ਹੀ ਆਉਂਦੇ ਹੋ ਜਿੱਥੇ ਜਾਂਦੇ ਹੋ।
ਅਸੀਂ ਇਹ ਗੱਲ ਰੱਬ ਤੋਂ ਡਰ ਕੇ ਬੋਲਦੇ ਕਿਉਂਕਿ ਅਸੀਂ ਮਿਹਨਤ ਕਰਦੇ ਜੀ, ਸਾਰਾ ਸਾਲ ਮਿਹਨਤ ਕਰਦੇ ਤਾਂ ਅਸੀਂ ਜਿੱਤਦੇ, ਐਦਾਂ ਨਹੀਂ ਜਿੱਤਦੇ ਉੱਥੇ। ਸਾਨੂੰ ਇਸ ਗੱਲ ਦਾ ਮਾਣ ਨਹੀਂ ਆ ਕੋਈ, ਮਾਣ ਤਾਂ ਹੈ ਥੋੜਾ ਬਹੁਤਾ ਕਿਉਂਕਿ ਅਸੀਂ ਮਿਹਨਤ ਕਰਦੇ।
ਆਪਣੀ ਮਿਹਨਤ ਤੇ ਮਾਣ ਹੈ।
ਮਿਹਨਤ ਤੇ ਮਾਣ ਹੈ ਜੀ, ਉੱਦਾਂ ਸਾਨੂੰ ਕੋਈ ਹੰਕਾਰ ਨਹੀਂ ਹੈ, ਹੰਕਾਰ ਕੋਈ ਨਹੀਂ ਹੈ ਸਾਨੂੰ। ਤੇ ਨਾ ਕੋਚਾਂ ਦੇ ਮੁੰਡੇ ਸਟੇਟ ਖੇਲ ਰਹੇ, ਨਾ ਜ਼ਿਲ੍ਹਾ ਖੇਲ ਰਹੇ ਕੋਈ। ਪਹਿਲਾਂ ਆਪਣਾ ਜ਼ਿਲ੍ਹਾ ਹੁੰਦਾ, ਫਿਰ ਸਟੇਟ ਹੁੰਦੀ, ਉਹਦੇ 'ਚ ਕੋਈ ਪਾਰਟੀਸਪੇਟ ਨਹੀਂ ਕਰਦੇ, ਸਿੱਧੇ ਨੈਸ਼ਨਲ ਨੂੰ ਜਾਇਆ ਕਰਦੇ। ਫਿਰ ਤੁਸੀਂ ਦੱਸੋ ਅਸੀਂ ਕਿਆ ਕਰੀਏ ਜੀ? ਫਿਰ ਅਸੀਂ ਨਸ਼ਿਆਂ ਨੂੰ ਜਾਂ ਗੈਂਗਸਟਰ ਇਹੀ ਚੀਜ਼ ਅਸੀਂ ਫੜਨੀ ਫਿਰ ਬਾਅਦ ਚੋਂ ਜੀ।